ਇਸ ਵੇਲੇ ਦੀ ਵੱਡੀ ਖਬਰ, ਪੰਜਾਬ ਦੀ ਕੈਬਨਿਟ ਦੇ ਵਿੱਚ ਵਾਧਾ ਕੀਤਾ ਜਾ ਰਿਹਾ ਹੈ, ਵਿਸਥਾਰ ਕੀਤਾ ਜਾ ਰਿਹਾ। ਮਹਿੰਦਰ ਭਗਤ ਨੂੰ ਜਿਹੜਾ ਮੰਤਰੀ ਬਣਾਇਆ ਜਾ ਰਿਹਾ, ਰਾਜਪਾਲ ਤੋਂ ਸਮਾਂ ਮੰਗ ਲਿਆ ਗਿਆ ਹੈ। ਤੁਹਾਡੇ ਨਾਲ ਵੱਡੀ ਖਬਰ ਸਾਂਝੀ ਕਰ ਰਹੇ ਹਾਂ, ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਜਿਵੇਂ ਕਿ ਤੁਹਾਨੂੰ ਸਵੇਰੇ ਹੀ ਦੱਸਿਆ ਸੀ ਕਿ ਪੰਜਾਬ ਦੇ ਵਿੱਚ ਮੰਤਰੀ ਮੰਡਲ ਦੇ ਵਿੱਚ ਵਾਧਾ ਕੀਤਾ ਜਾਣਾ ਹੈ, ਪੰਜਾਬ ਕੈਬਨਿਟ 'ਚ ਵਾਧਾ ਹੋਣਾ, ਤਾਂ ਉਸ ਦੀ ਖਬਰ ਪੁਖਤਾ ਹੋ ਗਈ ਹੈ। ਮੈਂ ਤੁਹਾਨੂੰ ਦੱਸਿਆ ਸੀ ਕਿ ਅੱਜ ਭਲਕ ਜਿਹੜਾ ਐਲਾਨ ਹੋ ਸਕਦਾ ਹੈ। ਮੁੱਖ ਮੰਤਰੀ ਭਗਵੰਤ ਮਾਨ ਆਪਣਾ ਵੱਡਾ ਵਾਅਦਾ ਨਿਭਾਉਣ ਜਾ ਰਹੇ ਨੇ, ਜੋ ਕਿ ਉਹਨਾਂ ਨੇ ਮਹਿੰਦਰ ਭਗਤ ਨਾਲ ਕੀਤਾ ਸੀ। ਮਹਿੰਦਰ ਭਗਤ ਨੂੰ ਮੰਤਰੀ ਮੰਡਲ ਦੀ ਸਹੁੰ ਚੁਕਾਈ ਜਾਣੀ ਹੈ। ਰਾਜ ਸਭਾ, ਮਾਫ ਕਰਨਾ, ਰਾਜ ਭਵਨ ਤੋਂ ਇਸ ਦਾ ਸਮਾਂ ਮੰਗ ਲਿਆ ਗਿਆ ਹੈ। ਮਾਨਯੋਗ ਰਾਜਪਾਲ ਤੋਂ ਇਸ ਦੇ ਸਮੇਂ ਦੀ ਮੰਗ ਕਰ ਲਈ ਗਈ ਹੈ। ਪੰਜਾਬ ਦੇ ਜਲੰਧਰ ਪੱਛਮੀ ਤੋਂ ਉਪ ਚੋਣ ਜਿੱਤੇ, ਕੱਲ੍ਹ ਹੀ ਜਿੱਤੇ ਨੇ ਮਹਿੰਦਰ ਭਗਤ ਹੋਣੀ। ਉਹਨਾਂ ਨੂੰ ਜਿਹੜਾ ਇੱਕ ਦਿਨ ਬਾਅਦ ਹੀ ਜਿਹੜਾ ਮੰਤਰੀ ਮੰਡਲ ਦੇ ਵਿੱਚ ਸਹੁੰ ਚੁਕਾਈ ਜਾਣੀ ਹੈ। ਇੱਕ ਜਾਂ ਦੋ ਦਿਨਾਂ ਦੇ ਅੰਦਰ ਅੰਦਰ ਉਹਨਾਂ ਨੂੰ ਮੰਤਰੀ ਦੀ ਜਿਹੜੀ ਆ ਸਹੁੰ ਚੁਕਾਣੀ ਜਾਣੀ ਹੈ। ਇਸ ਨੂੰ ਲੈ ਕੇ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਸੂਤਰਾਂ ਦੇ ਹਵਾਲੇ ਤੇ ਮੀਡੀਆ ਰਿਪੋਰਟਾਂ ਰਾਹੀਂ ਪਤਾ ਚੱਲ ਰਿਹਾ ਹੈ ਕਿ ਸਰਕਾਰ ਨੇ ਇਸ ਮਾਮਲੇ ਦੇ ਵਿੱਚ ਮਾਨਯੋਗ ਰਾਜਪਾਲ ਤੋਂ ਅਤੇ ਗਵਰਨਰ ਹਾਊਸ ਤੋਂ ਜਿਹੜਾ ਆ ਉਹ ਸਮੇਂ ਦੀ ਮੰਗ ਕੀਤੀ ਹੈ। ਸਮਾਂ ਮਿਲਦਿਆਂ ਨਾਲ ਹੀ ਜਿਹੜੀ ਹੈ ਮਹਿੰਦਰ ਭਗਤ ਨੂੰ ਸਹੁੰ ਚੁਕਾ ਦਿੱਤੀ ਜਾਵੇਗੀ। ਗੁਰਮੀਤ ਸਿੰਘ ਮੀਤ ਹੇਅਰ ਦੇ ਲੋਕ ਸਭਾ ਵਿੱਚ ਜਾਣ ਤੋਂ ਬਾਅਦ ਮੰਤਰੀ ਦਾ ਇੱਕ ਅਹੁਦਾ ਖਾਲੀ ਸੀ, ਜਿਸ ਤੋਂ ਬਾਅਦ ਹੁਣ ਜਿਹੜਾ ਹੈ ਵੱਡਾ ਕਦਮ ਹੈ ਜਿਹੜਾ ਸਰਕਾਰ ਚੁੱਕਣ ਜਾ ਰਹੀ ਹੈ ਤੇ ਉਹਨਾਂ ਦੀ ਥਾਂ ਦੇ ਉੱਤੇ ਜਿਹੜਾ ਮੰਤਰੀ ਬਣਾਇਆ ਜਾਣਾ ਲਗਭਗ ਤੈਅ ਸੀ। ਮਹਿੰਦਰ ਭਗਤ ਨੂੰ ਜਿਹੜਾ ਆ ਹੁਣ ਅੱਜ ਜਾਂ ਕੱਲ੍ਹ ਨੂੰ ਸਹੁੰ ਚੁਕਾ ਦਿੱਤੀ ਜਾਣੀ ਹੈ। ਜਿਵੇਂ ਹੀ ਰਾਜ ਭਵਨ, ਗਵਰਨਰ ਹਾਊਸ ਇਸ ਚੀਜ਼ ਦੀ ਪ੍ਰਵਾਨਗੀ ਦੇ ਦਿੰਦਾ, ਸਮਾਂ ਦੇ ਦਿੰਦਾ, ਉਸ ਦੇ ਨਾਲ ਹੀ ਜਿਹੜੀ ਹੈ ਮਹਿੰਦਰ ਭਗਤ ਨੂੰ ਸਹੁੰ ਚੁਕਾ ਦਿੱਤੀ ਜਾਣੀ ਹੈ। ਮਹਿੰਦਰ ਭਗਤ ਦੇ, ਤੁਹਾਨੂੰ ਦੱਸ ਦਈਏ ਥੋੜ੍ਹਾ ਜਿਹਾ ਉਹਨਾਂ ਦਾ ਸਿਆਸੀ ਸਫ਼ਰ ਦੱਸ ਦਈਏ। ਮਹਿੰਦਰ ਭਗਤ ਦੇ ਪਿਤਾ ਭਗਤ ਚੁੰਨੀ ਲਾਲ ਇਸੇ ਹਲਕੇ ਤੋਂ ਕਈ ਵਾਰ ਵਿਧਾਇਕ ਬਣੇ, ਪ੍ਰਕਾਸ਼ ਸਿੰਘ ਬਾਦਲ ਦੀਆਂ ਸਰਕਾਰਾਂ ਦੇ ਵਿੱਚ ਮੰਤਰੀ ਰਹੇ, ਭਗਤ ਬਰਾਦਰੀ ਦੇ ਵੱਡੇ ਆਗੂ ਨੇ, ਉਹਨਾਂ ਦੇ ਪੁੱਤਰ ਨੇ। ਇਹ ਸਾਲ 2022 ਦੇ ਵਿੱਚ ਜਲੰਧਰ ਦੀ ਲੋਕ ਸਭਾ ਉਪ ਚੋਣ ਵੇਲੇ ਮਹਿੰਦਰ ਭਗਤ ਜਿਹੜੇ ਆ ਉਹ ਭਾਜਪਾ ਛੱਡ ਕੇ ਆਮ ਆਦਮੀ ਪਾਰਟੀ 'ਚ ਆ ਗਏ ਸੀ। ਸ਼ੀਤਲ ਅੰਗੁਰਾਲ ਦੇ ਅਸਤੀਫੇ ਤੋਂ ਬਾਅਦ ਜਲੰਧਰ ਪੱਛਮੀ ਦੀ ਸੀਟ ਖਾਲੀ ਹੋਈ ਸੀ। ਉਹ ਸੀਟ ਹੁਣ ਜਿਹੜੀ ਹੈ ਉਹ ਉਪ ਚੋਣ ਹੋਈ ਹੈ। ਕੱਲ੍ਹ ਹੀ ਨਤੀਜੇ ਆਏ ਨੇ, ਜਿਸ 'ਚ ਮਹਿੰਦਰ ਭਗਤ ਨੇ 37,325 ਵੋਟਾਂ ਦੇ ਫਰਕ ਦੇ ਨਾਲ ਇਹ ਸੀਟ ਜਿੱਤ ਲਈ ਹੈ। ਤਾਂ ਕੁੱਲ ਮਿਲਾ ਕੇ ਮਹਿੰਦਰ ਭਗਤ ਦਾ ਮੰਤਰੀ ਬਣਨਾ ਮੈਂ ਤੁਹਾਨੂੰ ਸਵੇਰੇ ਹੀ ਦੱਸਤਾ ਸੀ ਕਿ ਤੈਅ ਹੈ। ਹੁਣ ਉਹਦੀ ਅਗਲੀ ਜਿਹੜਾ ਸਟੈਪ ਆ ਉਹ ਸਾਹਮਣੇ ਆ ਚੁੱਕਿਆ ਕਿ ਮਹਿੰਦਰ ਭਗਤ ਨੂੰ ਮੰਤਰੀ ਬਣਾਇਆ ਜਾ ਰਿਹਾ ਹੈ। ਇਹ ਗੱਲ ਕਨਫਰਮ ਹੋ ਚੁੱਕੀ ਹੈ ਤੇ ਇਹਦੇ ਲਈ ਸੂਤਰ ਦੱਸਦੇ ਆ ਕਿ ਗਵਰਨਰ ਹਾਊਸ ਤੋਂ ਸਮਾਂ ਮੰਗਿਆ ਗਿਆ ਹੈ। ਅੱਜ ਸ਼ਾਮ ਦਾ ਸਮਾਂ ਦੇ ਦੇਣ ਗਵਰਨਰ ਸਾਹਿਬ, ਜਾਂ ਕੱਲ੍ਹ ਸਵੇਰ ਦਾ, ਜਾਂ ਪਰਸੋਂ ਸਵੇਰ ਦਾ, ਜਾਂ ਕੱਲ੍ਹ ਸ਼ਾਮ ਦਾ, ਕਿਸੇ ਵੇਲੇ ਵੀ ਸਹੁੰ ਚੁਕਾਈ ਜਾ ਸਕਦੀ ਹੈ। ਇਹ ਨਿਰਭਰ ਕਰਦਾ ਹੁਣ ਗਵਰਨਰ ਹਾਊਸ ਦੇ ਉੱਤੇ। ਪੰਜਾਬ ਸਰਕਾਰ ਇਸ ਮਾਮਲੇ 'ਚ ਤੈਅ ਹੈ। ਮੁੱਖ ਮੰਤਰੀ ਨੇ ਲਿਖ ਕੇ ਭੇਜ ਦਿੱਤਾ ਹੈ ਕਿ ਸਾਨੂੰ ਸਮਾਂ ਦਿੱਤਾ ਜਾਵੇ, ਮੈਂ ਆਪਣੀ ਕੈਬਨਿਟ ਦੇ ਵਿੱਚ ਵਿਸਥਾਰ ਕਰਨਾ। ਤਾਂ ਇਹ ਇਸ ਵੇਲੇ ਦੀ ਵੱਡੀ ਖਬਰ ਹੈ ਕਿ ਮਹਿੰਦਰ ਭਗਤ ਨੂੰ ਮੰਤਰੀ ਦੇ ਅਹੁਦੇ ਦੀ ਸਹੁੰ ਚੁਕਾਉਣ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ।